ਇਹ ਮਹਾਰਾਜ, ਇਹ ਬਾਬਾ ਜੀ ਨੇ ਬੜਾ ਭਲਾ ਕੰਮ ਕੀਤਾ। ਮੇਰੇ ਤੋਂ ਸੱਠ ਪੈਂਹਠ ਹਜ਼ਾਰ ਰੁਪਏ ਲਾਏ, ਮੇਰੇ ਕੋਲ ਕਿਸੇ ਨੇ ਪੰਜੀ ਨਹੀਂ ਲਾਣੀ ਸੀ। ਜੋ ਮੈਂ ਲੋਕਾਂ ਨੂੰ ਪੈਸੇ ਦਿੱਤੇ, ਸਭ ਮੁੱਕਰ ਕੇ ਨੱਠ ਗਏ। ਤਾਂ ਬਾਬਾ ਜੀ ਦਾ ਜੁਗ ਜੁਗ ਆਸ਼ਰਮ ਚੱਲਦਾ ਰਹੇ, ਮੇਰੀ ਉਮਰ ਵੀ ਬਾਬਾ ਜੀ ਨੂੰ ਲੱਗ ਜਾਵੇ। ਇਹ ਮੇਰੇ ਬਾਬਾ ਜੀ ਨੇ
ਇਹ ਬਾਪੂ ਜੀ ਨੂੰ ਅਸੀਂ ਜਿਹੜਾ ਨਾਭੇ ਸ਼ਹਿਰ ਤੋਂ ਲੈ ਕੇ ਆਏ ਸੀਗੇ ਜੀ। ਨਾਭੇ ਦੇ ਵਿੱਚ ਜਿਹੜਾ ਜਿੱਥੇ ਮੰਡੀ ਆ ਜੀ, ਉੱਥੇ ਇਹ ਬਜ਼ੁਰਗ ਜਿਹੜਾ ਰਹਿੰਦੇ ਸੀ।
ਰਵਿਦਾਸ ਦਾ ਮੰਦਰ।
ਇਹਨਾਂ ਦੀ ਲੱਤ ਜਿਹੜੀ ਟੁੱਟ ਚੁੱਕੀ ਸੀਗੀ, ਇਹ ਸੜਕ ਦੇ ਕਿਨਾਰੇ ਰਹਿੰਦੇ ਸੀ। ਤੁਸੀਂ ਵੀਡੀਓ ਨੂੰ ਦੇਖਿਆ। ਹੋ ਠੀਕ ਹੋ? ਤੁਸੀਂ ਉਰੇ ਇਕੱਲੇ ਹੀ ਰਹਿੰਦੇ ਹੋ?
ਮੈਂ ਲੱਤ ਟੁੱਟ ਗਈ ਤਾਂ ਬੈਠਾ, ਮੈਂ ਕਿੱਥੇ ਰਹਿਣਾ?
ਲੱਤ ਦੇਖਾਂ ਕਿੱਥੋਂ ਟੁੱਟੀ ਹੈ, ਦਿਖਾਇਓ।
ਦੋ ਜਗ੍ਹਾ ਟੁੱਟ ਗਈ ਆ, ਪਲਾਸਟਰ ਹੋਊਗਾ ਇਹਦੇ।
ਆਓ ਤੁਸੀਂ ਚਲੋ ਸਾਡੇ ਨਾਲ, ਜੋ ਪਲਾਸਟਰ ਕਰਾਈਏ, ਆ ਜਾਓ, ਆ ਜਾਓ ਫਿਰ ਆ ਠੀਕ ਹੋ ਕੇ ਆ ਜਿਓ ਆਪਦਾ।
ਨਹੀਂ, ਮੈਂ ਇੱਥੇ ਹੀ ਰਹੂੰਗਾ ਬਸ।
ਨਹੀਂ ਜੀ, ਤੁਸੀਂ ਪਲਾਸਟਰ ਕਰਾ ਲਓ, ਫਿਰ ਆਪਦਾ ਠੀਕ ਹੋ ਕੇ ਉਰੇ ਆ ਜਿਓ। ਸੰਗਤ ਜੀ, ਅਸੀਂ ਇਸ ਟਾਈਮ ਨਾਭੇ ਸ਼ਹਿਰ ਦੇ ਵਿੱਚ ਖੜੇ ਆ ਜੀ। ਸਾਡੇ ਬੈਕ ਸਾਈਡ ਤੇ ਮੰਡੀ ਆ ਜੀ। ਇਹ ਬਾਪੂ ਜੀ ਸਾਨੂੰ ਮਿਲੇ ਨੇ ਜੀ। ਸਾਨੂੰ ਕਾਫੀ ਵੀਰ ਉਰੋਂ ਵੀਡੀਓ ਬਣਾ ਬਣਾ ਭੇਜੀ ਜਾਂਦੇ ਨੇ। ਇਹ ਬਾਪੂ ਜੀ ਦੀ ਲੱਤ ਜਿਹੜੀ ਟੁੱਟੀ ਵੀ ਆ, ਆਪਾਂ ਤੁਹਾਡੀ ਲੱਤ ਠੀਕ ਕਰਾ ਦਿੰਦੇ, ਸਾਡੇ ਨਾਲ ਚੱਲੋ, ਆ ਜਾਓ।
ਮੇਰੇ ਤੁਸੀਂ ਪਲਾਸਟਰ ਕਰਾ ਦਿਓ।
ਇਹ ਕਿਵੇਂ ਟੁੱਟਿਆ ਜੀ? ਲੱਤ ਕਿਵੇਂ ਟੁੱਟੀ ਹੈ?
ਫੇਟ ਮਾਰ ਗਿਆ ਬੇਟੇ।
ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਮਹੀਨੇ ਤੋਂ ਉੱਪਰ।
ਮਹੀਨਾ ਹੋ ਗਿਆ ਜੀ।
ਇੱਕ ਜਗ੍ਹਾ ਤੇ ਲੱਗ ਗਈ ਆ।
ਫਿਰ ਆਪਾਂ ਇਹਨੂੰ ਚੈੱਕਅਪ ਕਰਾ ਕੇ ਨਾ ਜੀ, ਦਿਖਾ ਕੇ ਇਲਾਜ ਕਰਾ ਦਿੰਦੇ ਆ। ਆਪਣਾ ਦੋ ਜਣੇ ਲੱਗ ਕੇ ਬਿਠਾਇਓ ਜੀ। ਨਰਿੰਦਰ ਹੋਵੋਗੇ।
ਫੜੋ ਮਾੜਾ ਜਿਹਾ ਮੋਢੇ ਨੂੰ ਲਵਾ ਹੱਥ।
ਹਾਂ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੋ ਜਣੇ ਲੱਗਿਓ, ਕੋਈ ਗੱਲ ਨਹੀਂ। ਉਰਾਂ ਕਰ ਲਓ ਬਾਪੂ ਜੀ ਨੂੰ, ਤਾਂ ਖੜੇ ਕਰ ਲਓ, ਨਾਲ ਹੱਥ ਪਾ ਲਿਓ ਜੀ। ਵਾਹਿਗੁਰੂ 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 ਵਾਹਿਗੁਰੂ। ਵੀਰੇ ਇੱਧਰ ਹਟਿਓ। ਹਾਂ, ਗੋਦੀ ਚੱਕ ਲਓ ਜੀ। ਨਰਿੰਦਰ, ਪਾ ਲਾ ਹੱਥ ਪੁੱਤ। ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਿੱਦਾਂ ਇਹਨਾਂ ਬਜ਼ੁਰਗਾਂ ਨੇ ਜਿਹੜਾ ਕੁੱਤਿਆਂ ਨਾਲ ਇਹਨਾਂ ਦੀ ਪਿਆਰ ਮੁਹੱਬਤ ਸੀ, ਉੱਥੇ ਹੀ ਆਪਣੀ ਜ਼ਿੰਦਗੀ ਨੂੰ ਕੱਟਦੇ ਸੀ, ਪਰ ਇਹਨਾਂ ਦੀ ਜਿਹੜੀ ਲੱਤ ਆ ਉਹ ਟੁੱਟ ਚੁੱਕੀ ਸੀ। ਬਹੁਤ ਮਹਿੰਗਾ ਜਿਹੜਾ ਆਪਰੇਸ਼ਨ ਸੀਗਾ। ਜਦੋਂ ਅਸੀਂ ਇਹਨਾਂ ਨੂੰ ਲੈ ਕੇ ਆਏ, ਇਹਨਾਂ ਨੂੰ ਸਮਝਾਇਆ ਬਜ਼ੁਰਗਾਂ ਨੂੰ ਵੀ ਤੁਹਾਡਾ ਇਲਾਜ ਹੋਊਗਾ, ਆਪਣਾ ਫਰਜ਼ ਸੇਵਾ ਸੁਸਾਇਟੀ ਲਚਕਾਣੀ ਸੰਸਥਾ ਦੇ ਵੱਲੋਂ ਤੁਹਾਡੀ ਮਦਦ ਕੀਤੀ ਜਾਣੀ ਆ, ਵੀ ਤੁਸੀਂ ਸਾਡੇ ਨਾਲ ਚੱਲੋ, ਤਾਂ ਫਿਰ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਪਟਿਆਲੇ ਤੋਂ ਆਪਰੇਸ਼ਨ ਹੁੰਦਾ ਤੇ ਅੱਜ ਤੁਹਾਡੇ ਸਾਹਮਣੇ ਇਹ ਆਪਣੇ ਦੋਨੇ ਲੱਤਾਂ ਤੇ ਖੜੇ ਨੇ। ਉਸ ਵਕਤ ਇਹਨਾਂ ਨੂੰ ਚੱਕ ਕੇ ਗੱਡੀ ਦੇ ਵਿੱਚ ਬਿਠਾਇਆ ਗਿਆ ਸੀਗਾ ਜੀ। ਅ, ਜਿਹੜਾ ਹੁਣ ਇਹਨਾਂ ਦੀ ਐਨ ਤੰਦਰੁਸਤ ਨੇ। ਇਹ ਥੋੜੇ ਕੁ ਦਿਨ ਬਾਅਦ ਜਿਹੜਾ ਇਹ ਬੌਕਰ ਤੋਂ ਵੀ ਜਿਹੜਾ ਇਕੱਲੇ ਤੁਰਨਗੇ ਜੀ। ਇਹ ਬਾਪੂ ਜੀ ਨਾਲ ਤੁਹਾਡੀ ਗੱਲ ਕਰਾਉਂਦੇ ਆ ਜੀ।
ਵੀਹ ਦਿਨ ਬਾਅਦ।
ਤੁਹਾਡੇ ਸਾਥ ਦੇ ਨਾਲ ਅੱਜ ਜਿਹੜਾ ਬਜ਼ੁਰਗਾਂ ਦਾ ਆਪਰੇਸ਼ਨ ਹੋਇਆ, ਤੁਹਾਡੇ ਸਾਥ ਦੇ ਨਾਲ ਇੱਥੇ ਡੇਢ ਸੌ ਮੈਂਬਰ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਿਹਾ। ਤੁਸੀਂ ਸਾਰੇ ਭੈਣ ਭਰਾ ਕੋਈ ਸਾਨੂੰ ਕੋਈ ਚੀਜ਼ਾਂ ਡੋਨੇਟ ਕਰਦੇ ਹੋ, ਕੋਈ ਕੋਈ ਚੀਜ਼ਾਂ ਡੋਨੇਟ ਕਰਦੇ ਹੋ। ਇਸ ਕਰਕੇ ਤੁਸੀਂ ਇਹ ਬਜ਼ੁਰਗਾਂ ਨਾਲ ਜਿਹੜੀ ਗੱਲ ਕਰੋ ਜੀ।
ਇਹ ਮਹਾਰਾਜ, ਇਹ ਬਾਬਾ ਜੀ ਨੇ ਬੜਾ ਭਲਾ ਕੰਮ ਕੀਤਾ। ਮੇਰੇ ਤੋਂ ਸੱਠ ਪੈਂਹਠ ਹਜ਼ਾਰ ਰੁਪਏ ਲਾਏ, ਮੇਰੇ ਕੋਲ ਕਿਸੇ ਨੇ ਪੰਜੀ ਨਹੀਂ ਲਾਣੀ ਸੀ। ਜੋ ਮੈਂ ਲੋਕਾਂ ਨੂੰ ਪੈਸੇ ਦਿੱਤੇ, ਸਭ ਮੁੱਕਰ ਕੇ ਨੱਠ ਗਏ। ਤਾਂ ਬਾਬਾ ਜੀ ਦਾ ਜੁਗ ਜੁਗ ਆਸ਼ਰਮ ਚੱਲਦਾ ਰਹੇ, ਮੇਰੀ ਉਮਰ ਵੀ ਬਾਬਾ ਜੀ ਨੂੰ ਲੱਗ ਜਾਵੇ। तो बाबा जी, सतपाल बाबा जी ने जो आश्रम पाया है, ये सिर्फ सेवा करने के लिए, पाग, पागलों का, लंगड़ों का, कीड़ों वालों का सबसे बड़ा पुण्य है। इससे ऊपर कोई पुण्य नहीं है। लोग सौ जाते हैं, बाबा जी सारी रात चलते हैं, ਆਪ ਪੈਰ ਧੋਂਦੇ ਆ, ਆਪ ਹੱਥ ਕਰਦੇ, ਆਪ ਪੱਟੀਆਂ ਕਰਦੇ ਆ। ਜੋ ਮੇਰਾ ਬਾਬਾ ਜੀ ਨੇ ਬਿਆਸੀ ਸਾਲ ਉਮਰ ਹੈ ਮੇਰੀ, ਫਿਰ ਮੈਂ ਭੀਖ ਨਹੀਂ ਮੰਗਣ ਜਾਂਦਾ ਕਦੀ ਵੀ। ਮੈਨੂੰ ਕੋਈ ਦੇ ਜਾਵੇ ਠੀਕ ਹੈ, ਨਹੀਂ ਮੈਂ ਬੈਠਾ ਰਹਿੰਦਾ ਆਪਣੇ ਖਾ ਪਕਾ ਕੇ ਆਪਣੇ ਇੱਕ ਜਗ੍ਹਾ ਬੈਠਾ ਰਹੂੰਗਾ। ਇਹ ਬਾਬਾ ਜੀ ਨੂੰ ਮੇਰੀ ਉਮਰ ਵੀ ਬਾਬਾ ਜੀ ਦੇ ਲੱਗ ਜਾਵੇ, ਬਾਬਾ ਜੀ ਦੀ ਆਸ ਆਸਲਾਤ ਵਧੇ, ਜੁਗ ਜੁਗ ਆਸ਼ਰਮ ਚੱਲੇ ਲਚਕਾਣੀ।
ਮੈਂ ਵੀ ਇਹ ਪੰਜ ਸੱਤ ਮਹੀਨੇ ਬਾਹਰ ਹਾਂ, ਮੈਂ ਬਾਗ ਮੈਂ ਡੇਰਾ ਲਾ ਲੈਣਾ ਆਪਣਾ ਆ ਕੇ, ਇੱਥੇ ਮਰਾਂ ਜਾਵਾਂਗਾ, ਇੱਥੇ ਜੰਮਾਂਗਾ, ਫਿਰ ਮੈਂ ਮੈਂ ਕਿਤੇ ਨਹੀਂ ਜਾਣਾ ਫਿਰ। ਐਸਾ ਹਾਲਾਤ ਤਾਂ ਮੇਰੇ ਮਾਂ ਬਾਪ, ਭਤੀਜਾ ਆਇਆ ਤਾਂ ਉਹ ਵੀ ਨੱਠ ਗਿਆ।
ਜੀ।
ਤਾਂ ਐਸਾ ਇਲਾਜ ਤਾਂ ਕਿਸੇ ਨੇ ਕਰਿਆ ਵੀ ਨਹੀਂ।
ਜੀ, ਤੁਹਾਡੀ ਲੱਤ ਐਨ ਤੰਦਰੁਸਤ ਹੈ ਪੂਰੀ?
ਹਾਂ ਜੀ, ਤੰਦਰੁਸਤ ਆ ਲਓ ਲਓ ਜੀ, ਮੈਂ ਸਾਬਣ ਲਾਤੀ ਨਹੀਂ, ਟੇਢੀ ਨਹੀਂ ਹੈ, ਮੈਂ ਕਰਦਾ ਨਹੀਂ ਹੈ ਜਾਣ ਕੇ।
ਦਿਖਾਇਓ ਲਾ ਕੇ ਕੱਪੜਾ ਚੱਕ ਕੇ ਉੱਪਰ। ਇਹ ਲੱਤ ਦੇ ਨਾ ਥੋੜਾ ਜਿਹਾ ਟੇਢੀ ਹੈ ਜਿਹੜੀ ਜੀ, ਇਹ ਦੋਨੇ ਲੱਤਾਂ। ਹਾਂ, ਵੈਸੇ ਹੀ ਮਤਲਬ ਜਿਹੜਾ ਆਪਰੇਸ਼ਨ ਇਹਨਾਂ ਦਾ ਹੋਇਆ ਜੀ, ਤੰਦਰੁਸਤ ਐਨ, ਤੇ ਇਹ ਬਜ਼ੁਰਗ ਹੁਣ ਤੰਦਰੁਸਤ ਨੇ ਜੀ।
ਨਹੀਂ, ਐਸੀ ਹੈ, ਮੈंने ਮੈंने ਜਾਣ। ਹਾਂ ਜੀ, ਇੱਕ ਮਹੀਨਾ ਵਜਮ ਨਹੀਂ ਦੇਣਾ ਜੀ, ਇੱਕ ਮਹੀਨਾ ਇਸ ਪਰ ਵਜਮ ਨਹੀਂ ਦੇਣਾ, ਕਿ ਡਾਕਟਰ ਨੇ ਕਹਿੰਦਾ ਵੀ ਤਿੰਨ ਮਹੀਨੇ ਬਾਬਾ ਵਜਮ ਨਾ ਦੇਈਂ, ਮੈਂ ਚਾਰ ਮਹੀਨੇ ਨਹੀਂ ਦੇਣਾ।
ਜੀ ਬਿ- ਜੀ ਬਿਲਕੁਲ ਜੀ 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 ਜੀ
ਕਿਉਂ? ਬਾਬਾ ਜੀ ਨੇ ਪੈਸੇ ਲਾਏ, ਇੱਕ ਇੱਕ ਰੁਪਈਆ ਫੜ ਕੇ ਮੇਰੇ ਉੱਪਰ ਲਾਇਆ। ਤਾਂ ਦੋ ਤਿੰਨ ਬੰਦੇ ਮੇਰੇ ਲੱਤਾਂ ਸੌਂਦੇ ਤੇ ਮੈਂ ਮੰਜੇ ਪਰ ਸੌਣਾ, ਪਿਸ਼ਾਬ ਕਰਨਾ ਤਾਂ ਵੀ ਚੱਕਣਾ ਉਹਨੇ। ਹਾਂ, ਬਾਥਰੂਮ ਨਹੀਂ ਮੈਂ ਚੁਕਾਇਆ ਉਹਨੇ ਤੇ, ਬਾਥਰੂਮ ਮੈਂ ਜਾ ਕੇ ਬਾਥਰੂਮ ਮੈਂ ਕਰਨਾ, ਕਹਿੰਦੇ ਬਾਬਾ ਜੀ ਕਰ ਲੈ, ਮੈਂ ਨਹੀਂ ਕਰੂੰਗਾ ਮੈਂ ਤਾਂ।
ਜੀ। ਤੇ ਅਸੀਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਹਾਂ ਜੀ, ਤੁਸੀਂ ਇਸ ਵਕਤ ਲਚਕਾਣੀ ਪਿੰਡ ਤੋਂ ਜਿਹੜਾ ਵੀਡੀਓ ਦੇਖ ਰਹੇ ਹੋ, ਤੁਸੀਂ ਕਿੱਧਰ ਖੜੇ ਹੋ ਮਹਾਰਾਜ? ਇਹ ਸੋਨੀ ਦੇ ਡੈਡੀ ਨੇ ਜੀ, ਜੀਤ ਸਿੰਘ ਜੀ। ਜੀਤ ਸਿੰਘ ਜੀ, ਇੱਧਰ ਨੂੰ ਆ ਜਾਓ ਮਾੜਾ ਜਿਹਾ, ਇੱਧਰ ਨੂੰ, ਇੱਧਰ ਨੂੰ ਆ ਜਾਓ ਇੱਕ ਮਿੰਟ ਜੀ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ ਜੀ, ਜਿਹੜਾ ਇਹ ਆਪਣਾ ਫਰਜ਼ ਸੇਵਾ ਸੁਸਾਇਟੀ ਗੁਰੂ ਨਾਨਕ ਦਾ ਦਰ ਲਚਕਾਣੀ ਪਿੰਡ ਹੈ ਜੀ, ਇਹ ਪਟਿਆਲੇ ਜ਼ਿਲ੍ਹੇ ਦਾ, ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਵੱਡੀ ਬਿਲਡਿੰਗ ਜਿਹੜੀ ਹੋਰ ਬਣਾਈ ਜਾ ਰਹੀ ਆ, ਤਾਂ ਜੋ ਜਿਹੜਾ ਹੋਰ ਲੋੜਵੰਦਾਂ ਨੂੰ ਲਿਆ ਕੇ ਉਹਨਾਂ ਦੇ ਇਲਾਜ ਕੀਤੇ ਜਾ ਸਕਣ, ਉਹਨਾਂ ਨੂੰ ਤੰਦਰੁਸਤੀ, ਉਹਨਾਂ ਨੂੰ ਚੰਗਾ ਜੀਵਨ ਜਿਹੜਾ ਮਿਲ ਸਕੇ ਜੀ। ਔਰ ਬਜ਼ੁਰਗ ਜਿਹੜੇ ਇਦਾਂ ਦੇ ਨੇ ਜਿਹੜੇ ਸੜਕਾਂ ਤੇ ਰੁਲ ਰਹੇ ਨੇ, ਉਹਨਾਂ ਨੂੰ ਲਿਆ ਕੇ।
ਇਹ ਆਪਾਂ ਮੈਂ ਕਹਿੰਦਾ ਆਪਾਂ ਜੋ ਵੀ ਪਾਗਲ ਹੈ ਕਿਤੇ ਬੈਠਾ, ਮੈंने ਇਸੀ ਕੰਮ ਪਰ ਹੋਣਾ, ਆਪਣੀ ਰੇਹੜੀ ਲੈ ਕੇ ਚੰਡੀਗੜ੍ਹ, ਜਮਨਾ ਨਗਰ, ਜਗਾਧਰੀ, ਦਿੱਲੀ ਤਾਈਂ ਨਾ ਮੋਟਰਸਾਈਕਲ ਵਾਲੀ ਰੇਹੜੀ ਲੈ ਲਾਂਗਾ ਮੈਂ, ਫਿਰਿਆ ਕਰਾਂਗਾ।
ਹਾਂਜੀ
ਜੋ ਜਿਹਦਾ ਕੋਈ ਨਹੀਂ ਮਾਲਕ, ਉਹ ਆਸ਼ਰਮ ਮੈਂ ਲਿਆ ਕੇ ਛੱਡੇ ਕਰਾਂ। ਲਿਆਣਾ ਆਪਾਂ ਨੇ ਬੇਮਾਲਕਾ, ਜਿਸਕਾ ਮਾਲਕ ਨਾ ਹੋਵੇ, ਜਿਹਦਾ ਮਾਲਕ ਉਹਨੂੰ ਨਹੀਂ ਲਿਆਵਾਂਗੇ।
ਜੀ।
ਮੇਰਾ ਬਾਬਾ ਜੀ ਇਹੀ ਕੰਮ ਹੈ, ਮਹੀਨੇ ਮੈਂ ਦੋ ਮਰੀਜ਼ ਤਾਂ ਮੈਂ ਲਿਆਇਆ ਕਰਾਂਗਾ।
ਜੀ।
ਤਾਂ ਦੋ ਤਿੰਨ ਪਏ ਆਪਣੇ ਪੰਜ ਕੁੱਲੇ ਮੈਂ, ਉਹ ਨਾ ਗੋਹਾ ਵੀ ਖਾ ਲੈਂਦੇ ਆ। ਗੁਰਦੁਆਰੇ ਦੇ ਅੱਗੇ ਪਏ ਆ, ਨਾਡਾ ਸਾਹਿਬ ਗੁਰਦੁਆਰਾ ਨਾ, ਉੱਥੇ ਪਏ ਆ, ਉਹਨੂੰ ਲਿਆਵਾਂਗੇ ਤੋੜ ਕੇ।
ਠੀਕ ਹੈ ਜੀ। ਜੀ
ਉਹਦਾ ਕੋਈ ਮਾਲਕ ਨਹੀਂ ਹੈ। ਉਹਦੇ ਜੂਆਂ ਪਈਆਂ ਮੇਰੇ ਪਿੱਛੇ, ਮੈंने ਧੋਏ ਸਾਬਣ ਲਾ ਕੇ ਕੱਪੜੇ ਫਰਨੈਲ ਦੇ ਬਦਲੇ। ਫਿਰ ਮੈਂ ਉਹ ਗੁਰਦੁਆਰੇ ਵਾਲੇ ਕਾਰ ਸੇਵਾ ਵਾਲੇ ਨੂੰ ਕਿਹਾ, ਬਾਬੇ ਨੂੰ, ਅਮਰ ਸਿੰਘ ਨੂੰ, ਵੀ ਇਹਨੂੰ ਨਲਾਓ।
ਜੀ
ਨਲਾਏ ਜੀ, ਉਹ ਫਰਨੈਲ ਦਾ ਤੇਲ ਲਾ ਕੇ ਜਿਹੜੀਆਂ ਜੂਆਂ, ਫਿਰ ਉਹਦੇ ਵਾਲ ਮੁੰਨੇ, ਫਿਰ ਦਾੜੀਆਂ ਫੇਰ ਰੱਖਦੇ, ਉਹਨੂੰ ਲਿਆਵਾਂਗੇ ਬਾਬਾ ਜੀ ਜਾ ਕੇ।
ਜੀ। ਕੋਈ ਨਾ ਕੋਈ ਨਾ ਕੋਈ ਨਾ।
ਨਹੀਂ
ਤੇ ਤੇ ਤੁਸੀਂ ਦੇਖ ਰਹੇ ਹੋ ਸੰਗਤ ਜੀ, ਧੰਨਵਾਦ ਤੁਹਾਡਾ, ਹੱਸਦੇ ਵੱਸਦੇ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਆਉਂਦੇ ਜਾਂਦੇ ਲਚਕਾਣੀ ਪਿੰਡ ਜ਼ਰੂਰ ਖੜ ਕੇ ਜਾਇਆ ਕਰੋ। ਤੇ ਬਾਕੀ ਜਿੰਨੇ ਵੀ ਵੀਰ ਅੰਦਰ ਬੈਠੇ ਨੇ, ਅਸੀਂ ਉਹਨਾਂ ਦੀਆਂ ਵੀ ਵੀਡੀਓਜ਼ ਬਣਾ ਕੇ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਅੱਗੇ। ਬਹੁਤ ਭੈਣ ਭਰਾ ਕਹਿੰਦੇ ਨੇ ਭਾਈ ਫਲਾਣੇ ਵੀਰ ਦੀ ਵੀਡੀਓ ਬਣਾ ਕੇ ਪਾਓ, ਫਲਾਣੇ ਦੀ, ਤਾਂ ਸਾਡੇ ਕੋਲ ਓਨਾ ਸਮਾਂ ਨਹੀਂ ਬਣ ਪਾਉਂਦਾ, ਅਸੀਂ ਮਾਫੀ ਮੰਗਦੇ ਹਾਂ।
ਲਓ ਪਿੰਡ ਵੀ ਦਿਖਾਈਏ, ਪਿੰਡ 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 ਦਿਖਾਈਏ।
ਅਸੀਂ ਜ਼ਰੂਰ ਸ਼ੇਅਰ ਕਰਨ ਦੀਆਂ ਕੋਸ਼ਿਸ਼ ਕਰਾਂਗੇ। ਤੁਸੀਂ ਆਉਂਦੇ ਜਾਂਦੇ ਇਹਨਾਂ ਰੂਹਾਂ ਨੂੰ ਜ਼ਰੂਰ ਜਿਹੜਾ ਮਿਲ ਕੇ ਜਾਇਆ ਕਰੋ, ਸਾਨੂੰ ਵੀ ਹੌਸਲਾ ਮਿਲਦਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਜਿਹੜਾ ਇਹ ਆਸ਼ਰਮ ਆ। ਧੰਨਵਾਦ ਜੀ, ਹੱਸਦੇ ਵੱਸਦੇ ਰਹੋ। ਅੱਗੇ ਬਿਲਡਿੰਗ ਮਟੀਰੀਅਲ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਅੱਗੇ ਦਵਾਈਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਤੁਸੀਂ ਸਾਰੇ ਭੈਣ ਭਰਾ ਜ਼ਰੂਰ ਸਪੋਰਟ ਕਰਦੇ ਰਹੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ ਸਾਹਿਬ, ਇਹ ਬਾਬਾ ਜੀ ਹੈ ਜੋ ਇਹ ਮੇਰੀ ਉਮਰ ਵੀ ਇਹਨਾਂ ਨੂੰ ਲੱਗ ਜਾਵੇ, ਕਿਉਂ ਮੈਂ ਤਾਂ ਬੇਕਾਰ ਹੋ ਗਿਆ ਤਾਂ ਜੋ ਪੈਸੇ ਲੈਣੇ ਮੇਰੇ ਨੇੜੇ ਨਹੀਂ ਆਏ, ਸਭ ਨੱਠ ਕੇ ਛੱਡ ਕੇ। ਤਾਂ ਮੈਂ ਨਾ ਕਦੀ ਮੰਗਣ ਨਹੀਂ ਗਿਆ ਦੁਕਾਨ ਪਰ। ਮੇਰੇ ਪਾ ਆ ਗਿਆ ਠੀਕ ਹੈ, ਨਹੀਂ ਮੈਂ ਭੁੱਖਾ ਬੈਠਾ ਰਹੂੰਗਾ।
ਜੀ
ਮੈਨੂੰ ਕੋਈ ਰੋਟੀ ਦੇ ਦੇਵੇ ਠੀਕ ਹੈ, ਨਹੀਂ ਭੁੱਖਾ ਬੈਠਾ ਹੁੰਦਾ। ਬਾਬਾ ਜੀ ਮੰਗਣ ਨਹੀਂ ਜਾਂਦਾ ਮੈਂ।
ਜੀ ਜੀ ਜੀ
ਮੇਰਾ ਸਵੇਰੇ ਉੱਠ ਕੇ ਕਿਆ ਕੰਮ ਹੈ? ਗੁਰਦੁਆਰਾ ਧੋਣਾ, ਰਵਿਦਾਸ ਦਾ ਮੰਦਿਰ ਧੋਣਾ, ਤਾਂ ਤਾਂ ਮੈਂ ਆ ਕੇ ਚਾਹ ਬਣਾਉਣੀ ਹੈ।
ਜੀ
ਹੁਣ ਮੇਰੇ ਪਾਸ ਪੈਸਾ ਵੀ ਨਹੀਂ ਹੈ, ਤਾਂ ਵੀ ਤਾਂ ਵੀ ਕੋਈ ਪਰਮਾਤਮਾ ਭੇਜੂਗਾ ਕਿਤੇ।
ਜੀ।
ਹੈ ਜੀ, ਅੱਜ ਪੈਸਾ ਵੀ ਨਹੀਂ ਹੈ ਮੇਰੇ ਪਾਸ।
ਤੁਹਾਨੂੰ ਪੈਸੇ ਅਸੀਂ ਦੇ ਕੇ ਭੇਜਾਂਗੇ, ਤੁਸੀਂ ਕਿਉਂ ਨਾ ਘਬਰਾਓ ਨਾ।
ਮੈਂ ਨਾ ਕੱਲ ਨੂੰ ਫਲੂਟ ਦਾ ਕੰਮ ਕਰ ਲਾਂਗਾ ਫਿਰ।
ਠੀਕ ਹੈ, ਠੀਕ।
ਆਪਣਾ ਬੈਠਾ ਰੇਹੜੀ ਲਾ ਲਾਂਗਾ।
ਠੀਕ ਹੈ, ਠੀਕ।
ਸਬਜ਼ੀ ਮੰਡੀ ਚ ਮੰਗਾ ਕੇ ਆਪਣਾ ਰੋਟੀ ਪਾਣੀ ਦੇ ਜਾਓ।
ਠੀਕ ਹੈ ਸੰਗਤ ਜੀ।
ਮੇਰਾ ਪਿੰਡ ਨਾਲਾਗੜ੍ਹ, ਤਹਿਸੀਲ ਤਹਿਸੀਲ ਨਾਲਾਗੜ੍ਹ, ਜ਼ਿਲ੍ਹਾ ਸੋਲਨ। ਤਾਂ ਪਹਿਲਾਂ ਅਨੰਦਪੁਰ ਸਾਹਿਬ ਦਾ ਜਨਮ ਹੈ। ਤਾਂ ਮਾਮੇ ਨਾਨਾ, ਇੱਕ ਮਾਮੇ ਦੇ ਔਲਾਦ ਨਹੀਂ, ਤੋਂ ਜ਼ਮੀਨ ਉਹਦੇ ਸਾਨੂੰ ਮਿਲ ਗਈ। ਮੈਂ ਤਾਂ ਲਈ ਨਹੀਂ, ਮੈਂ ਜਿਹੜੀ ਭਰਤਗੜ੍ਹ ਮਿਲੀ ਸਾਰੀ ਗੁਰਦੁਆਰੇ ਨੂੰ ਦੇਤੀ। ਤਾਂ ਦੋ ਕਿੱਲੇ ਪਏ ਢੇਰ ਵਾਲੇ ਬੈਰੀਅਲ ਤੇ, ਉਹ ਵੇਚ ਕੇ ਆਵਾਂਗਾ ਹੁਣ, ਕਿਉਂ ਤੁਸੀਂ ਜਾਇਆ ਉਧਰ ਨੱਠ ਗਿਆ ਉੱਤੇ। ਹੁਣ ਮੈਂ ਵੇਚ ਆਣੇ, ਉਹ ਬਸ ਐਂ ਜਮ੍ਹਾਂ ਕਰਾ ਕੇ ਪੈਸੇ ਕੋਈ ਦਾਨ ਮੈਂ ਲਾ ਦਾਂਗਾ, ਥੋੜੇ ਬਹੁਤ ਆਪਣੇ ਨਾਂ ਰੱਖਾਂਗਾ, ਬਾਕੀ ਸਭ ਦਾਨ ਮੈਂ ਕਰ ਦੇਣੇ ਬਾਬਾ ਜੀ ਨੂੰ।
ਜੀ।
ਇਹ ਬਾਬਾ ਜੀ ਮੇਰੇ ਮਾਮੇ ਨਾਨਿਆਂ ਦੇ ਗੋਤੀ ਹੈ, ਮੇਰੀ ਮਾਂ ਦੇ ਨਾਨਕੇ ਬਿਕਰ ਉਹਨਾਂ ਦੇ।
ਠੀਕ ਹੈ ਜੀ।
ਤਾਂ ਖਰੋੜ ਹੈ ਮੇਰੇ ਮਾਮੇ ਨਾਨਾ ਸ਼ੇਰ ਸਿੰਘ ਖਰੋੜ, ਪੁੱਛ ਵੀ ਲੈਣਾ ਭਰਤਗੜ੍ਹ ਜਾ ਕੇ।
ਠੀਕ ਹੈ, ਠੀਕ ਹੈ।
ਤਾਂ ਪਾਠੀ ਹੈ ਬੜਾ ਤਕੜਾ।
ਠੀਕ ਹੈ, ਠੀਕ ਹੈ।
ਮੈਂ ਤਾਂ ਇਹ ਬਾਲ ਕਟਾਏ ਤੇ ਕਿਉਂ ਕੱਟੇ ਗਏ ਮੇਰੇ ਬਾਲ? ਤਾਂ ਬਾਲ ਕੱਟੇ ਗਏ ਮੇਰੇ ਕਿਉਂ? ਜਲ ਗਈ ਦੀ ਜਟਾਂ ਜਲ ਗਈਆਂ। ਬਾਬਾ ਕਹਿੰਦਾ ਕਟਾ ਦੋ। ਲਾਭ ਸਿੰਘ ਜਿਹੜਾ ਬੰਗਲਾ ਸਾਹਿਬ ਗੁਰਦੁਆਰੇ ਵਾਲਾ ਨਾਲ ਆਪਣੀ ਦਿੱਲੀ, ਕਹਿੰਦਾ ਕੱਟ ਦੋ ਬਾਬੇ, ਜਟਾਂ ਜਲ ਗਈਆਂ। ਮੈਨੂੰ ਕਿਸੇ ਨੇ ਭੰਗ ਦੇ ਪਕੌੜੇ ਖਿਲਾ ਲਏ, ਮੇਰੀ ਜਟਾਂ ਅੱਗ 'ਚ ਜਾ ਡਿੱਗੀਆਂ, ਕੱਟਤੀਆਂ ਫਿਰ ਬਾਬਾ ਜੀ। ਹੁਣ ਦੁਬਾਰਾ ਰੱਖ ਲੈਣਾ ਬਾਬਾ ਜੀ ਮੈਂ।
ਹਾਂ, ਨਹੀਂ, ਠੀਕ ਹੈ ਜੀ, ਠੀਕ ਹੈ ਸੰਗਤ ਜੀ, ਧੰਨਵਾਦ ਜੀ। ਲਓ ਜੀ, ਬੈਠੋ ਜੀ ਬਾਪੂ ਜੀ।